ਅੱਜ ਤੁਹਾਨੂੰ ਮੈਂ ਉਸ ਸਥਾਨ ਤੇ ਲੈ ਕੇ ਆਇਆ ਜਿੱਥੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੁਆਰਾ ਥੰਮ ਲਗਾਇਆ ਗਿਆ ਸੀ ਅਤੇ ਗੁਰੂ ਜੀ ਨੇ ਕਿਹਾ ਸੀ ਕਿ ਇਹ ਥੰਮ ਤੁਹਾਡੇ ਦੁੱਖਾਂ, ਤਕਲੀਫਾਂ ਤੇ ਸੰਕਟਾਂ ਵਿੱਚ ਇੱਕ ਥੰਮ ਦੀ ਤਰ੍ਹਾਂ ਕੰਮ ਕਰੇਗਾ। ਮੈਂ ਪਹੁੰਚਿਆ ਜੀ ਗੁਰਦੁਆਰਾ ਥੰਮ ਸਾਹਿਬ, ਪਿੰਡ ਉਦੋਕੇ, ਜ਼ਿਲ੍ਹਾ ਅੰਮ੍ਰਿਤਸਰ ਵਿੱਚ। ਖਡੂਰ ਸਾਹਿਬ ਦੇ ਨੇੜੇ ਪਿੰਡ ਖਾਨ ਸ਼ਾਹਪੜੀ ਵਿੱਚ ਪੱਲੇ ਸੰਧੂ ਦਾ ਪਰਿਵਾਰ ਰਹਿੰਦਾ ਸੀ, ਜੋ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਸੇਵਕ ਸਨ। ਇੱਕ ਦਿਨ ਸ਼੍ਰੀ ਗੁਰੂ ਨਾਨਕ ਦੇਵ ਜੀ ਇਸ ਪਰਿਵਾਰ ਦੇ ਗ੍ਰਹਿ ਵਿਖੇ ਪ੍ਰਸ਼ਾਦਾ ਛਕ ਰਹੇ ਸਨ। ਇੱਕ ਛੋਟੀ ਜਿਹੀ ਬੱਚੀ ਨੇ ਰਿੜਦਿਆਂ ਹੋਇਆਂ ਗੁਰੂ ਜੀ ਦੀ ਥਾਲੀ ਵਿੱਚ ਹੱਥ ਮਾਰਨੇ ਸ਼ੁਰੂ ਕਰ ਦਿੱਤੇ। ਬੱਚੀ ਦੇ ਮਾਪਿਆਂ ਨੇ ਬੱਚੀ ਨੂੰ ਅਜਿਹਾ ਕਰਨ ਤੋਂ ਝਿੜਕਿਆ, ਪਰ ਬਾਬਾ ਜੀ ਕਹਿਣ ਲੱਗੇ ਕਿ ਇਹ ਬੱਚੀ ਨੂੰ ਕੁਝ ਨਾ ਕਹੋ, ਇਸ ਬੱਚੀ ਨਾਲ ਸਾਨੂੰ ਕੋਈ ਕੰਮ ਹੈ। ਫਿਰ ਬਾਬਾ ਜੀ ਨੇ ਬੱਚੀ ਨੂੰ ਕਿਹਾ ਕਿ ਬੀਬਾ, ਜਦੋਂ ਤੇਰਾ ਘਰ ਬਣੇਗਾ ਤੂੰ ਸਾਨੂੰ ਰਹਿਣ ਲਈ ਥਾਂ ਦੇਵੇਂਗੀ? ਤਾਂ ਬੱਚੀ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ ਸੀ। ਉਸ ਬੀਬੀ ਜੀ ਦਾ ਨਾਮ ਬੀਬੀ ਈਸ਼ਰੀ ਸੀ, ਜਿਨ੍ਹਾਂ ਦਾ ਵੱਡੇ ਹੋ ਕੇ ਵਿਆਹ ਇਸ ਪਿੰਡ ਵਿੱਚ ਹੋਇਆ। ਕੁਝ ਸਮੇਂ ਬਾਅਦ ਗੁਰੂ ਨਾਨਕ ਦੇਵ ਜੀ ਇਸ ਪਿੰਡ ਵਿੱਚ ਆਏ। ਪਿੰਡ ਦੇ ਬਾਹਰ ਇੱਕ ਖੂਹ ਤੇ ਉਹਨਾਂ ਨੇ ਆਪਣਾ ਉਤਾਰਾ ਕੀਤਾ। ਗੁਰੂ ਜੀ ਨੇ ਭਾਈ ਮਰਦਾਨੇ ਜੀ ਨੂੰ ਕਿਹਾ ਕਿ ਜਾ ਕੇ ਬੀਬੀ ਜੀ ਨੂੰ ਆਪਣੇ ਬਾਰੇ ਦੱਸ ਕੇ ਆਓ। ਭਾਈ ਮਰਦਾਨੇ ਜੀ ਨੇ ਕਿਹਾ ਕਿ ਮੈਂ ਬੀਬੀ ਜੀ ਨੂੰ ਜਾ ਕੇ ਕੀ ਕਹਾਂ? ਤਾਂ ਗੁਰੂ ਜੀ ਨੇ ਕਿਹਾ ਕਿ ਤੁਸੀਂ ਬੀਬੀ ਜੀ ਨੂੰ ਕੁਝ ਨਹੀਂ ਕਹਿਣਾ, ਸਿਰਫ ਦਰਵਾਜ਼ੇ ਅੱਗੇ ਸੱਤ ਕਰਤਾਰ ਹੀ ਬੁਲਾਉਣੀ ਹੈ, ਅੱਗੋਂ ਬੀਬੀ ਜੀ ਆਪ ਹੀ ਪਛਾਣ ਲੈਣਗੇ। ਭਾਈ ਮਰਦਾਨਾ ਜੀ ਬਾਬਾ ਜੀ ਦੇ ਕਹਿਣ ਤੇ ਬੀਬੀ ਜੀ ਦੇ ਘਰ ਗਏ। ਦਰਵਾਜ਼ੇ ਅੱਗੇ ਸੱਤ ਕਰਤਾਰ ਬੁਲਾਈ। ਬੀਬੀ ਜੀ ਬਾਹਰ ਆਏ ਅਤੇ ਕਹਿਣ ਲੱਗੇ, ਤੂੰ ਆਪ ਆਇਆ ਏ ਤੇ ਬਾਬਾ ਜੀ ਨੂੰ ਕਿਉਂ ਨਹੀਂ ਨਾਲ ਲੈ ਕੇ ਆਇਆ? ਭਾਈ ਮਰਦਾਨਾ ਜੀ ਵਾਪਸ ਗੁਰੂ ਪਾਸ ਆਏ ਤੇ ਸਾਰੀ ਗੱਲ ਦੱਸੀ। ਫਿਰ ਗੁਰੂ ਜੀ ਅਤੇ ਭਾਈ ਮਰਦਾਨਾ ਜੀ ਬੀਬੀ ਜੀ ਦੇ ਘਰ ਗਏ। ਘਰ ਪਹੁੰਚਣ ਤੇ ਬੀਬੀ ਜੀ ਨੇ ਗੁਰੂ ਜੀ ਦਾ ਬਹੁਤ ਆਦਰ ਮਾਣ ਕੀਤਾ, ਜਲ ਅਤੇ ਭੋਜਨ ਛਕਾਇਆ। ਗੁਰੂ ਜੀ ਜਿਸ ਕੋਠੇ ਵਿੱਚ ਰਹਿੰਦੇ ਸਨ, ਉਹ ਬਰਸਾਤਾਂ ਕਰਕੇ ਡਿੱਗਣ ਦੀ ਹਾਲਤ ਵਿੱਚ ਹੋ ਗਿਆ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਲੱਕੜ ਦੇ ਮੋਸ਼ੇ ਨੂੰ ਸਤੀਰੀ ਦੇ ਹੇਠ ਦੇ ਦਿੱਤਾ। ਨੌ ਮਹੀਨੇ ਛੱਬੀ ਦਿਨ ਬੀਤ ਜਾਣ ਤੋਂ ਬਾਅਦ ਜਦ ਗੁਰੂ ਜੀ ਇਸ ਨਗਰ ਨੂੰ ਛੱਡ ਕੇ ਜਾਣ ਲੱਗੇ ਤਾਂ ਨਗਰ ਦੀਆਂ ਸੰਗਤਾਂ ਨੇ ਗੁਰੂ ਜੀ ਅੱਗੇ ਅਰਦਾਸ ਕੀਤੀ ਕਿ ਗੁਰੂ ਜੀ, ਅੱਜ ਸਾਡੇ ਤੋਂ ਤੁਸੀਂ ਰੁਖਸਤ ਹੋ ਰਹੇ ਹੋ, ਤਾਂ ਜਾਂਦੇ ਹੋਏ ਸਾਡਾ ਕੋਈ ਉਧਾਰ ਕਰਕੇ ਜਾਓ। ਤਾਂ ਗੁਰੂ ਜੀ ਨੇ ਕਿਹਾ ਕਿ ਜੋ ਲੱਕੜ ਦਾ ਥੰਮ ਸਤੀਰੀ ਨੂੰ ਡਿੱਗਣ ਤੋਂ ਬਚਾਉਣ ਲਈ ਸਤੀਰੀ ਹੇਠ ਦਿੱਤਾ ਹੋਇਆ ਹੈ, ਇਸ ਨੂੰ ਸਾਂਭ ਕੇ ਰੱਖਣਾ। ਜਿਸ ਤਰ੍ਹਾਂ ਇਸ ਥੰਮ ਨੇ ਸਤੀਰੀ ਨੂੰ ਡਿੱਗਣ ਤੋਂ ਬਚਾਇਆ ਹੈ, ਉਸੇ ਤਰ੍ਹਾਂ ਇਹ ਤੁਹਾਡੇ ਦੁੱਖਾਂ, ਤਕਲੀਫਾਂ ਅਤੇ ਸੰਕਟਾਂ ਵਿੱਚ ਇਹ ਥੰਮ ਇੱਕ ਥੰਮ ਦੀ ਤਰ੍ਹਾਂ ਕੰਮ ਕਰੇਗਾ। ਇਸ ਥੰਮ ਨੂੰ ਨਗਰ ਦੀਆਂ ਸੰਗਤਾਂ ਨੇ ਅੱਜ ਤੱਕ ਸਾਂਭ ਕੇ ਰੱਖਿਆ ਹੋਇਆ ਹੈ। ਇਸ ਸਥਾਨ ਦਾ ਇਤਿਹਾਸ ਬਹੁਤ ਵੱਡਾ ਆ, ਇਸ ਕਰਕੇ ਮੈਂ ਛੋਟੀ ਜਿਹੀ ਵੀਡੀਓ ਵਿੱਚ ਕਵਰ ਨਹੀਂ ਕਰ ਸਕਿਆ।